ਵਾਹਿਗੁਰੂ ਜੀ ਕਾ Khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਪਠਾਨਾਂ ਤੇ ਖਾਲਸੇ ਦੀ ਪਹਿਲੀ ਫਤਿਹ ਬਾਰੇ। ਕਸ਼ਮੀਰ ਦੀ ਮੁਹਿੰਮ ਤੋਂ ਬਾਅਦ ਖਾਲਸੇ ਨੇ ਅਫਗਾਨਾਂ ਦੀ ਬਹਾਦਰੀ ਨੂੰ ਚੰਗੀ ਤਰ੍ਹਾਂ ਜਾਂਚ ਲਿਆ ਸੀ ਤੇ ਇਹ ਗੱਲ ਚੰਗੀ ਤਰ੍ਹਾਂ ਸਿੱਧ ਹੋਈ ਸੀ ਕਿ ਅਫਗਾਨ ਖਾਲਸੇ ਦੀ ਵੀਰਤਾ ਦੇ ਅੱਗੇ ਟਿਕ ਨਹੀਂ ਸਕਦੇ ਤੇ ਮਹਾਰਾਜਾ ਤੇ ਮਹਾਰਾਜਾ ਸਾਹਿਬ ਚਾਹੁੰਦੇ ਸਨ ਕਿ ਕਿਲ੍ਹਾ ਅਟਕ, ਜੋ ਪੰਜਾਬ ਦਾ ਬੂਹਾ ਮੰਨਿਆ ਜਾਂਦਾ, ਉਸ ਤੇ ਆਪਣਾ ਅਧਿਕਾਰ ਕੀਤਾ ਜਾਏ। ਤੇ ਇਸ ਕਾਰਜ ਨੂੰ ਨਾ ਪੂਰਾ ਕਰਨ ਵਾਸਤੇ ਇੱਕ ਭਾਰੀ ਫੌਜ ਸਰਦਾਰ ਹਰੀ ਸਿੰਘ ਨਲੂਆ ਤੇ ਸਰਦਾਰ ਦੇਸਾ ਸਿੰਘ ਮਜੀਠੀਆ ਤੇ ਦੀਵਾਨ ਮੋਹਕਮ ਚੰਦ ਅਤੇ ਸਰਦਾਰ ਆਇਆ ਸਿੰਘ ਨਾਮੀ ਸਰਦਾਰਾਂ ਨੂੰ ਅਟਕ ਵੱਲ ਤੋਰ ਦਿੱਤਾ ਤੇ ਜਾਂਦਿਆਂ ਹੀ ਫੌਜ ਨੇ ਬਲਹਾਨ ਇਲਾਕਾ ਆਪਣੇ ਕਬਜ਼ੇ ਵਿੱਚ ਕਰ ਲਿਆ ਤੇ ਇੱਥੋਂ ਕਿਲ੍ਹੇ ਵੱਲ ਵਧਣ ਦੀਆਂ ਤਿਆਰੀਆਂ ਹੋਣ ਲੱਗੀਆਂ ਤਿਆਰੀਆਂ ਹੋਣ ਲੱਗੀਆਂ। ਉਧਰ ਵਜ਼ੀਰ ਫਤਿਹ ਖਾਨ ਨੂੰ ਜਦੋਂ Khalsa ਫੌਜ ਦੇ ਅਟਕ ਵੱਲ ਵਧਣ ਦੀ ਖਬਰ ਪਤਾ ਲੱਗੀ ਤੇ ਉਸਨੇ ਭਾਰੀ ਬਲਵਾਨ ਲਸ਼ਕਰ ਆਪਣੇ ਬਹਾਦਰ ਭਰਾ ਮੁਹੰਮਦ ਖਾਨ ਨੂੰ ਇੱਧਰ ਤੋਰ ਦਿੱਤਾ ਅਤੇ ਕੁਝ ਅਤੇ ਥੋੜ੍ਹੇ ਦਿਨਾਂ ਬਾਅਦ ਬਾਕੀ ਦੀ ਫੌਜ ਨੂੰ ਆਪਣੇ ਨਾਲ ਲੈ ਕੇ ਅਟਕ ਦੇ ਲਾਗੇ ਸ਼ਮਸਾਬਾਦ ਪਹੁੰਚ ਗਿਆ ਤੇ ਇੱਥੇ ਇਸਲਾਮੀ ਇਲਾਕਿਆਂ ਦੇ ਵਿੱਚ ਉਹਨੇ ਆਪਣੇ ਆਦਮੀ ਭੇਜ ਕੇ ਲੜਾਈ ਲਈ ਹਜ਼ਾਰਾਂ ਹਜ਼ਾਰਾਂ ਗਾਜ਼ੀਆਂ ਨੂੰ ਇਕੱਠੇ ਕਰਕੇ ਨਾਲ ਮਿਲਾ ਲਿਆ। ਤੇ ਤੇ ਉੱਧਰ Khalsa ਵੀ ਬੜੀ ਸਾਵਧਾਨੀ ਦੇ ਨਾਲ ਬੈਠਾ ਸੀ ਤੇ ਅਗਲੇ ਦਿਨ ਤੇ ਅਗਲੇ ਦਿਨ ਇੱਕ ਦਸਤਾ ਘੋੜ ਅੱਗੇ ਅੱਗੇ ਵਧਿਆ ਜੋ ਵੈਰੀ ਨੂੰ ਦੇਖਭਾਲ ਕਰ ਰਿਹਾ ਸੀ ਤੇ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਅਫਗਾਨਾਂ ਦਾ ਡੇਰਾ ਦਿਖਿਆ ਤੇ ਉਹਨਾਂ ਤੋਂ ਰਿਹਾ ਨਾ ਗਿਆ ਤੇ ਅਫਗਾਨੀ ਲਸ਼ਕਰ ਤੇ ਤੇ ਅਚਾਨਕ ਜਾ ਪਏ ਤੇ ਅੱਗੋਂ ਅਫਗਾਨਾਂ ਨੇ ਸ਼ਸਤਰ ਧੂਏ ਤੇ ਇੱਕ ਇੱਕ ਭਾਰੀ ਟਾਕਰਾ ਹੋਇਆ ਤੇ ਬਾ Khalsa ਫੌਜ ਬਾਕੀ ਦੀ Khalsa ਫੌਜ ਵੀ ਉੱਥੇ ਪਹੁੰਚ ਗਈ ਤੇ ਹੁਣ ਲੱਗੇ ਦੋ ਤਿੰਨ ਤਲਵਾਰਾਂ ਚਲਾਉਣ ਤੇ ਹੁਣ ਰਾਤ ਹੋ ਗਈ ਸੀ ਤੇ ਕੁਦਰਤ ਨੇ ਦੋਵਾਂ ਧਿਰਾਂ ਦੀਆਂ ਤਲਵਾਰਾਂ ਮਿਆਨ ਦੇ ਵਿੱਚ ਪਵਾ ਦਿੱਤੀਆਂ। ਤੇ ਇਸ ਦਾ ਬਾਕੀ ਇਤਿਹਾਸ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ। ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਸਾਰੇ ਜਾਣੇ ਸਪੋਰਟ ਕਰੋ, ਆਪਣਾ ਚੈਨਲ ਹੈ ਜਰੂਰ ਸਬਸਕ੍ਰਾਈਬ ਕਰਿਓ, ਲਾਈਕ ਕਮੈਂਟ ਸ਼ੇਅਰ ਜਰੂਰ ਕਰਕੇ ਜਾਇਓ।